ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਨਵੀਂ ਕਲਾਸ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਦੀ ਕਲਾਸ ਵਿੱਚ ਮੈਂ ਤੁਹਾਨੂੰ ਤੀਰੇ ਬਾਰੇ ਪ੍ਰੋਪਰ ਜਿਹੜੀ ਨੌਲੇਜ ਹੈ ਉਹ ਦੇਣ ਵਾਲੀ ਹਾਂ, ਠੀਕ ਹੈ। ਹੁਣ ਆਮ ਤੌਰ 'ਤੇ ਕੀ ਹੁੰਦਾ ਹੈ ਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੱਤਾ ਵੀ ਤੀਰਾ ਇੱਥੋਂ ਤੁਸੀਂ ਇੰਨਾ ਲੈਣਾ, ਪਰ ਜਿਹੜੇ ਨਵੇਂ ਹੈ ਨਾ, ਜਿਹੜੇ ਬਿਲਕੁਲ ਕੱਚੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਐਗਜ਼ੈਕਟ ਵੀ ਅਸੀਂ ਤੀਰਾ ਲੈਣਾ ਕਿੱਥੋਂ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ। ਜਾਂ ਆਪਾਂ ਜਿਹੜੀ ਸਾਡੇ ਮੋਢੇ 'ਤੇ ਜਿਹੜਾ ਹਾਈਐਸਟ ਪੁਆਇੰਟ ਹੁੰਦਾ ਨਾ, ਜਿੱਥੋਂ ਉੱਚਾ ਹੁੰਦਾ ਸਾਈਡ ਤੋਂ, ਜਿੱਥੇ ਖਤਮ ਹੁੰਦਾ ਵੀ ਬਾਂਹ ਥੱਲੇ ਨੂੰ ਜਾਣ ਲੱਗਦੀ ਹੈ, ਉਹ ਨਿਵਾਨ ਤੋਂ ਉਰੇ ਵੱਲ ਨੂੰ ਲੈਣਾ ਹੁੰਦਾ ਹੈ, ਠੀਕ ਹੈ। ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਅੱਜ ਉਹ ਹੀ ਸਮਝਾਵਾਂਗੀ ਕਿ ਤੁਸੀਂ ਕਿਸ ਤਰੀਕੇ ਨਾਲ ਲੈਣਾ ਵਾ। ਇਹਦੇ ਵਿੱਚ ਮੈਂ ਤੁਹਾਨੂੰ ਦੋ ਤਰੀਕਿਆਂ ਨਾਲ ਦੱਸਾਂਗੀ। ਉਹ ਦੋ ਤਰੀਕੇ ਤੁਸੀਂ ਜੇ ਤੁਹਾਨੂੰ ਆਸਾਨ ਲੱਗਦੇ ਨੇ, ਮੇਰੇ ਹਿਸਾਬ ਨਾਲ ਤਾਂ ਉਹ ਬਹੁਤ ਹੀ ਆਸਾਨ ਨੇ, ਤੁਸੀਂ ਤਰੀਕੇ ਨਾਲ ਸਮਝ ਜਾਓਗੇ। ਤੇ ਉਹ ਮੈਂ ਕਿਤੇ ਵੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਦੋ ਤਰੀਕੇ ਇੱਕ ਇੱਕ ਕਰਕੇ ਦੱਸਾਂਗੀ, ਠੀਕ ਹੈ ਜੀ। ਤੇ ਜੇ ਤੁਸੀਂ ਪ੍ਰੋਪਰ ਨੌਲੇਜ ਲੈਣਾ ਚਾਹੁੰਦੇ ਹੋ, ਸਿੱਖਣਾ ਚਾਹੁੰਦੇ ਹੋ, ਤੁਹਾਨੂੰ ਵੀਡੀਓ ਜਿਹੜੀ ਹੈ ਪੂਰੀ ਦੇਖਣੀ ਪਏਗੀ, ਉਹਨੂੰ ਚੰਗੀ ਤਰ੍ਹਾਂ ਸਮਝਣਾ ਪਏਗਾ। ਰੱਟਾ ਮਾਰਨ ਨਾਲ ਕੋਈ ਫਾਇਦਾ ਨਹੀਂ ਹੋਣਾ, ਤੁਹਾਨੂੰ ਪ੍ਰੋਪਰ ਡਿਟੇਲ ਵਿੱਚ ਹੀ ਹਰ ਚੀਜ਼ ਨੂੰ, ਛੋਟੀ ਛੋਟੀ ਗੱਲ ਨੂੰ ਸਮਝਣਾ ਪਏਗਾ। ਤੇ ਮੈਂ ਵੀ ਤੁਹਾਨੂੰ ਛੋਟੀ ਤੋਂ ਛੋਟੀ ਗੱਲ ਸਮਝਾਉਣ ਦੀ ਕੋਸ਼ਿਸ਼ ਵੀ ਕਰਾਂਗੀ ਕਿ ਕਿਸ ਤਰੀਕੇ ਨਾਲ ਤੁਸੀਂ ਕਿੱਥੋਂ ਕੀ ਘੱਟ ਕਰਨਾ ਹੈ, ਕੀ ਵੱਧ ਕਰਨਾ ਹੈ ਤੇ ਜਿਹੜਾ ਤੀਰਾ ਹੈ ਉਹ ਤੁਸੀਂ ਕਿੱਥੋਂ ਲੈਣਾ, ਠੀਕ ਹੈ। ਤੇ ਹੁਣ ਮੈਂ ਨੋਰਮਲੀ ਜਿਹੜਾ ਹੈਗਾ ਉਹ ਤੁਹਾਨੂੰ ਨਾਪ ਲੈ ਕੇ ਦੱਸਦੀ ਹਾਂ। ਮੈਂ ਆਪਣੇ ਤੀਰੇ ਦਾ ਤੁਹਾਨੂੰ ਨਾਪ ਲੈ ਕੇ ਦੱਸਦੀ ਹਾਂ ਕਿ ਮੇਰਾ ਕਿੰਨਾ ਆ ਰਿਹਾ, ਠੀਕ ਹੈ ਜੀ। ਹੁਣ ਮੈਂ ਇੱਥੋਂ ਆਪਣੇ 'ਤੇ ਰੱਖ ਲਿਆ, ਪਰ ਤੁਹਾਨੂੰ ਜਿੰਨ ਚਿਰ ਤੁਸੀਂ ਖੁਦ ਨਹੀਂ ਟਰਾਈ ਕਰੋਗੇ ਨਾ, ਤੁਹਾਨੂੰ ਨਹੀਂ ਪਤਾ ਲੱਗੂਗਾ, ਠੀਕ ਹੈ ਜੀ। ਆਹ ਦੇਖੋ ਜੀ, ਇਸ ਤਰੀਕੇ ਦੇ ਨਾਲ ਮੇਰੇ ਨਾਲ ਹੁਣ ਕੋਈ ਹੈ ਨਹੀਂ ਵੀ ਜਿਹੜਾ ਮੈਂ ਕਿਸੇ ਹੋਰ ਦੀ ਬੋਡੀ ਤੋਂ ਤੁਹਾਨੂੰ ਲੈ ਕੇ ਦੱਸ ਸਕਾਂ, ਠੀਕ ਹੈ ਜੀ। ਇਸ ਕਰਕੇ ਮੈਂ ਖੁਦ ਤੋਂ ਹੀ ਤੁਹਾਨੂੰ ਲੈ ਕੇ ਦੱਸ ਰਹੀ ਹਾਂ ਤੇ ਮੈਂ ਆਪਣੇ ਤੀਰੇ ਦੇ ਅਕੋਰਡਿੰਗ ਹੀ ਤੁਹਾਨੂੰ ਦੱਸਾਂਗੀ ਜਿਹੜਾ ਵੀ ਤੀਰਾ ਘੱਟ ਵੱਧ ਕਰਨਾ ਹੈ, ਠੀਕ ਹੈ। ਤੇ ਮੇਰਾ ਆ ਰਿਹਾ 15 ਇੰਚ। ਤੇ ਆਪਣਾ ਤੀਰਾ ਕੱਢਣ ਵਾਸਤੇ ਤੁਸੀਂ ਮੇਰੇ 15 ਇੰਚ ਤੀਰੇ ਦੀ ਨਾਪ ਦੀ ਜਗ੍ਹਾ 'ਤੇ ਤੁਸੀਂ ਆਪਣਾ ਤੀਰਾ ਰੱਖ ਲੈਣਾ ਬਸ। ਤੇ ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਦੇਖੋ ਜੀ, ਹੁਣ ਮੈਂ ਤੁਹਾਨੂੰ ਇੱਕ ਬਿਲਕੁਲ ਪਲੇਨ ਕਾਗਜ਼ ਜਿਹੜਾ ਉਹਦੇ ਉੱਤੇ ਤੁਹਾਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਆਹ ਦੇਖੋ, ਹੁਣ ਮੈਂ ਇੱਥੇ ਲਾਈਨ ਲਗਾਈ ਨਾ, ਇੱਥੇ ਮੈਂ ਲਿਖਿਆ ਫੋਲਡ ਸਾਈਡ। ਫੋਲਡ ਸਾਈਡ ਆਪਣੀ ਕਿਹੜੀ ਹੁੰਦੀ ਉਹ ਮੈਂ ਤੁਹਾਨੂੰ ਇੱਕ ਵਾਰੀ ਸਮਝਾ ਦਿੰਦੀ ਹਾਂ। ਜਿਵੇਂ ਹੁਣ ਸਾਡਾ ਕੋਈ ਵੀ ਸੂਟ ਹੈ, ਪਲੇਨ ਕੱਪੜਾ ਹੈ, ਇਹਨੂੰ ਆਪਾਂ ਇਸ ਤਰੀਕੇ ਨਾਲ ਡਬਲ ਫੋਲਡ ਕਰਦੇ ਹਾਂ ਨਾ। ਜਦੋਂ ਵੀ ਆਪਾਂ ਸੂਟ ਦਾ ਕੋਈ ਨਿਸ਼ਾਨ ਲਗਾਉਣਾ ਹੋਵੇ, ਜੇ ਤੁਸੀਂ ਬਿਲਕੁਲ ਕੱਚੇ ਹੋ, ਤੁਹਾਡੀ ਜਾਣਕਾਰੀ ਵਾਸਤੇ ਮੈਂ ਥੋੜ੍ਹਾ ਜਿਹਾ ਹੋਰ ਡਿਟੇਲ 'ਚ ਦੱਸ ਦਿੰਦੀ ਹਾਂ। ਮੰਨ ਲਓ ਕਿ ਅਸੀਂ ਇੱਥੋਂ ਤੀਰਾ ਇਸ ਤਰੀਕੇ ਨਾਲ ਲੈ ਲਿਆ, ਠੀਕ ਹੈ ਜੀ। ਇਹ ਸਾਡੀ ਇੱਥੋਂ ਮੋਢੇ ਦਾ ਨਿਸ਼ਾਨ ਆ ਜਾਊਗਾ, ਠੀਕ ਹੈ। ਇੱਥੋਂ ਸਾਡੀ ਆਰਮ ਹੋਲ ਦੀ ਸ਼ੇਪ ਆ ਜਾਏਗੀ ਤੇ ਆਹ ਫੋਲਡ ਵਾਲੀ ਸਾਈਡ ਤੋਂ ਆਪਣਾ ਗਲਾ ਆ ਜਾਊਗਾ, ਠੀਕ ਹੈ। ਇਸ ਤਰੀਕੇ ਦੇ ਨਾਲ ਜਿਹੜਾ ਫੋਲਡ ਸਾਈਡ ਹੈ ਨਾ, ਅੱਜ ਜਿੱਧਰੋਂ ਹੁਣ ਮੈਂ ਗਲੇ ਦਾ ਨਿਸ਼ਾਨ ਲਗਾਇਆ, ਇਹ ਮੇਰੀ ਫੋਲਡ ਵਾਲੀ ਸਾਈਡ ਹੈ, ਠੀਕ ਹੈ। ਇਹ ਮੈਂ ਫੋਲਡ ਸਾਈਡ ਇੱਥੇ ਲਿਖਿਆ ਵੀ ਹੋਇਆ ਤਾਂ ਕਿ ਤੁਹਾਨੂੰ ਆਸਾਨੀ ਨਾਲ ਪਤਾ ਲੱਗ ਸਕੇ। ਤੇ ਹੁਣ ਗੱਲ ਕਰਦੇ ਹਾਂ ਤੀਰੇ ਦੀ। ਤੇ ਮੇਰਾ ਜਿਹੜਾ ਤੀਰਾ ਹੈ ਉਹ ਹੈ 15 ਇੰਚ। ਇਹ ਮੈਂ ਤੁਹਾਨੂੰ ਇੱਥੇ ਇੱਕ ਵਾਰੀ ਨਿਸ਼ਾਨ ਲਗਾ ਕੇ ਦੱਸ ਦਿੰਦੀ ਹਾਂ, ਠੀਕ ਹੈ। ਤੁਹਾਨੂੰ ਜਿਹੜੇ ਵੀ ਸਾਈਡ ਤੋਂ ਸੌਖਾ ਲੱਗਦਾ ਤੁਸੀਂ ਕਰ ਸਕਦੇ ਹੋ।
ਇੱਕ ਸਿਰਫ ਐਗਜ਼ਾਮਪਲ ਦੇ ਤੌਰ 'ਤੇ ਹਾਲੇ ਇੱਕ ਤੁਹਾਨੂੰ ਮੈਂ ਇੱਥੇ ਨਿਸ਼ਾਨ ਲਗਾ ਕੇ ਦੱਸਿਆ ਕਿ ਮੇਰਾ ਜਿਹੜਾ ਤੀਰਾ ਉਹ 7.5 ਇੰਚ ਹੈ। ਮੈਂ ਜਿੰਨਾ ਹੋ ਸਕੇ ਤੁਹਾਨੂੰ ਕਲੀਅਰ ਦਿਖਾ ਕੇ ਤੇ ਕਲੀਅਰ ਹੀ ਸਮਝਾਉਣ ਦੀ ਕੋਸ਼ਿਸ਼ ਕਰਾਂਗੀ, ਠੀਕ ਹੈ। ਫਿਰ ਵੀ ਜੇ ਤੁਹਾਨੂੰ ਕੁਛ ਨਹੀਂ ਸਮਝ ਲੱਗਦੀ ਤਾਂ ਤੁਸੀਂ ਮੇਰੀ ਵੀਡੀਓ ਨੂੰ ਦੁਬਾਰਾ ਦੇਖ ਸਕਦੇ ਹੋ। ਤੇ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗੀ ਜਿਹੜਾ ਹਾਈ ਨੈਕ ਵਾਲਾ ਸਾਡਾ ਹੁੰਦਾ ਨਾ ਗਲਾ, ਉਹਦੇ ਬਾਰੇ, ਠੀਕ ਹੈ। ਇਸ ਤਰੀਕੇ ਨਾਲ ਮੈਂ ਤੁਹਾਨੂੰ ਦੋ ਤਰ੍ਹਾਂ ਦੀ ਫੋਟੋ ਵਿੱਚ ਦਿਖਾ ਦਿੱਤਾ ਕਿ ਉਹਦੀ ਲੁੱਕ ਕੁਛ ਇਸ ਤਰੀਕੇ ਨਾਲ ਆਏਗੀ। ਉਹਦੇ ਵਿੱਚ ਜਿੰਨਾ ਵੀ ਤੁਹਾਡਾ ਤੀਰਾ ਹੈ, ਜਿੰਨਾ ਵੀ ਤੁਹਾਡਾ 14 ਇੰਚ ਹੈ, 15 ਇੰਚ ਹੈ, ਜਿੰਨਾ ਵੀ ਤੁਹਾਡਾ ਤੀਰਾ ਹੈ ਨਾ, ਉਹਦੇ ਵਿੱਚ ਟੋਟਲ ਵਿੱਚ ਤੁਸੀਂ 1 ਇੰਚ ਜਿਹੜਾ ਉਹ ਪਲੱਸ ਕਰ ਦੇਣਾ, ਠੀਕ ਹੈ ਜੀ। ਇਹ ਤੁਹਾਨੂੰ ਅੱਗੇ ਜਾ ਕੇ ਹੌਲੀ ਹੌਲੀ ਹੋਰ ਸਮਝ ਆਏਗੀ ਵੀ ਆਪਾਂ ਵਧਾ ਵੀ ਕਿਉਂ ਰਹੇ ਹਾਂ ਤੀਰੇ ਨੂੰ ਅਤੇ ਘਟਾ ਵੀ ਕਿਉਂ ਰਹੇ ਹਾਂ, ਠੀਕ ਹੈ। ਆਉਣ ਵਾਲੀ ਵੀਡੀਓਜ਼ ਦੇ ਵਿੱਚ ਵੀ ਮੈਂ ਤੁਹਾਨੂੰ ਹੋਰ ਜ਼ਿਆਦਾ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੀ, ਪਰ ਇਹ ਜਿਹੜਾ ਤੁਹਾਡਾ ਇੱਕ ਹੈ ਬੇਸਿਕ ਤੌਰ ਦੇ ਉੱਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਠੀਕ ਹੈ ਜੀ। ਸਾਡਾ ਜਿਹੜਾ ਤੀਰਾ ਹੈਗਾ ਸੀ ਮੇਰਾ ਜਿਹੜਾ ਉਹ ਟੋਟਲ ਹੈਗਾ 15 ਇੰਚ, ਉਹਦੇ ਵਿੱਚ ਮੈਂ 1 ਇੰਚ ਪਲੱਸ ਕੀਤਾ ਤੇ 16 ਇੰਚ ਹੋ ਗਿਆ। 16 ਇੰਚ ਦਾ ਆਪਾਂ ਡਬਲ ਲੈਣਾ, ਕਿਉਂਕਿ ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਤੇ ਦਿਖਾਇਆ ਨਾ ਵੀ ਕਮੀਜ਼ ਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਤੁਸੀਂ ਰੱਖਣਾ ਡਬਲ ਫੋਲਡ, ਤੇ ਉਹਦਾ ਜਿਹੜਾ ਆਪਾਂ ਅੱਧ ਲੈ ਲੈਣਾ ਤੀਰੇ ਦਾ, ਉਹ ਆ ਗਿਆ 8 ਇੰਚ ਤੱਕ, ਠੀਕ ਹੈ ਜੀ। ਇਹ ਤੁਸੀਂ ਹੁਣ ਪ੍ਰੋਪਰ ਮਤਲਬ ਕਿ ਜਿਹੜਾ ਦਿਮਾਗ ਦੇ ਵਿੱਚ ਆਪਣੇ ਰੱਖਣਾ, ਇੰਨੇ ਤੇ ਤੁਸੀਂ ਲਿਖ ਵੀ ਸਕਦੇ ਹੋ। ਤੇ ਇੱਕ ਹੋਰ ਮੈਂ ਤੁਹਾਨੂੰ ਗੱਲ ਇੱਥੇ ਬੜੇ ਤਰੀਕੇ ਨਾਲ ਪਹਿਲਾਂ ਹੀ ਸਮਝਾ ਦੇਵਾਂ ਕਿ ਮੈਂ ਇੱਥੇ ਤੁਹਾਨੂੰ ਕੋਈ ਗਲੇ ਦੀ ਚੌੜਾਈ ਨਹੀਂ ਦੱਸ ਰਹੀ, ਕਿੰਨਾ ਮੋਢੇ ਨੂੰ ਕਿੱਥੋਂ ਕਿੱਦਾਂ ਡਾਊਨ ਕਰਨਾ ਅਤੇ ਕਿੱਥੇ ਨਹੀਂ ਕਰਨਾ, ਮੈਂ ਤੁਹਾਨੂੰ ਉਹ ਵੀ ਨਹੀਂ ਦੱਸ ਰਹੀ, ਨਾ ਮੈਂ ਤੁਹਾਨੂੰ ਆਰਮ ਹੋਲ ਦੀ ਜਿਹੜੀ ਕਟਿੰਗ ਹੈ ਉਹ ਦੱਸ ਰਹੀ। ਮੈਂ ਸਿਰਫ ਅਤੇ ਸਿਰਫ ਤੁਹਾਨੂੰ ਇਹਦੇ ਵਿੱਚ ਤੀਰੇ ਦੇ ਉੱਤੇ ਹੀ ਮੇਨ ਜਿਹੜਾ ਫੋਕਸ ਹੈ ਉਹ ਕਰਵਾ ਰਹੀ ਹਾਂ, ਠੀਕ ਹੈ। ਅਤੇ ਜੇ ਮੈਂ ਇੱਥੇ ਚੌੜਾਈ ਲਵਾਂਗੀ ਵੀ ਤਾਂ ਉਹ ਮੈਂ ਇੱਕ ਆਈਡੀਆ ਦੇ ਤੌਰ ਦੇ ਉੱਤੇ ਲੈ ਰਹੀ ਹਾਂ, ਤੁਹਾਨੂੰ ਦਿਖਾ ਸਕਾਂ, ਠੀਕ ਹੈ। ਤੇ ਹੁਣ ਆਪਾਂ ਸਟਾਰਟਿੰਗ ਤੋਂ ਮੈਂ ਤੁਹਾਨੂੰ ਇੱਕ ਵਾਰੀ ਨਾ ਗਲਿਆਂ ਦੇ ਨਿਸ਼ਾਨ ਲਗਾ ਕੇ ਦੱਸ ਦਿੰਦੀ ਹਾਂ, ਤੁਸੀਂ ਉੱਥੋਂ ਜ਼ਿਆਦਾ ਵਧੀਆ ਤਰੀਕੇ ਨਾਲ ਸਮਝ ਪਾਓਗੇ। ਇੱਕ ਤਾਂ ਹੋ ਗਿਆ ਸਾਡਾ ਜ਼ੀਰੋ ਗਲਾ, ਠੀਕ ਹੈ, ਜਿਹੜਾ ਮੈਂ ਹੁਣੇ ਤੁਹਾਨੂੰ ਹਾਈ ਨੈਕ ਵਾਲੀ ਵੀਡੀਓ ਫੋਟੋ ਦਿਖਾਈ ਹੈ ਨਾ, ਇਹ ਉਹ ਵਾਲਾ ਗਲਾ ਹੋ ਗਿਆ ਜ਼ੀਰੋ ਤੋਂ, ਠੀਕ ਹੈ। ਜ਼ੀਰੋ ਤੋਂ ਲੈ ਕੇ ਜਿੰਨਾ ਹੋ ਸਕਦਾ ਹੈ, ਮੈਂ ਇੱਥੇ ਲਿਖਿਆ ਹੈ 11 ਇੰਚ ਤੱਕ, ਠੀਕ ਹੈ। 11 ਇੰਚ ਤੱਕ ਜਿਹੜਾ ਡੀਪ ਗਲਾ ਹੈ ਨਾ, ਉਹ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਗਾ ਕੇ ਭਾਵੇਂ ਆਪਣੇ ਨੋਟਸ ਬਣਾ ਕੇ ਵੀ ਤਿਆਰ ਰੱਖ ਸਕਦੇ ਹੋ। ਜ਼ੀਰੋ ਤੋਂ ਬਾਅਦ ਸਾਡਾ ਆਏਗਾ ਗਲਾ ਅੱਧੇ ਇੰਚ ਦਾ। ਤੁਹਾਨੂੰ ਮੈਂ ਹੋਰ ਥੋੜ੍ਹਾ ਲਾਗੇ ਕਰਕੇ ਦਿਖਾ ਦਿੰਦੀ ਹਾਂ। ਆਹ ਦੇਖੋ, ਇੱਥੋਂ ਆਏਗਾ ਅੱਧੇ ਇੰਚ ਦਾ, ਤੇ ਇਸ ਤਰੀਕੇ ਨਾਲ ਤੁਸੀਂ ਉਹਦੇ ਇੱਕ ਬਾਕਸ ਜਿਹਾ ਬਣਾ ਲੈਣਾ ਹੈ। ਜਿੰਨੇ ਵੀ ਗਲੇ ਦੀ ਚੌੜਾਈ ਰੱਖਾਂਗੇ ਉਹ ਮੈਂ ਤੁਹਾਨੂੰ ਅੱਗੇ ਜਾ ਕੇ ਸਮਝਾਵਾਂਗੀ। ਤੇ ਮੈਂ ਜ਼ਿਆਦਾਤਰ ਫੋਰਮੂਲਿਆਂ ਦੇ ਉੱਤੇ ਨਹੀਂ ਚੱਲਦੀ, ਠੀਕ ਹੈ। ਫਿਰ ਵੀ ਮੈਂ ਤੁਹਾਨੂੰ ਫੋਰਮੂਲੇ ਵੀ ਦੱਸ ਦੇਵਾਂਗੀ। ਜਿਹੜੀ ਜਗ੍ਹਾ 'ਤੇ ਜੇ ਤੁਹਾਡਾ ਫੋਰਮੂਲਾ ਲਾ ਕੇ ਤੁਹਾਡਾ ਉਹੀ ਮੈਜਰਮੈਂਟ ਆ ਰਿਹਾ ਤਾਂ ਫਿਰ ਤਾਂ ਠੀਕ ਆ, ਪਰ ਕਈ ਵਾਰੀ ਹੁੰਦਾ ਹਰ ਜਗ੍ਹਾ 'ਤੇ ਫੋਰਮੂਲੇ ਕੰਮ ਨਹੀਂ ਆਉਂਦੇ, ਉਹ 'ਤੇ ਤੁਸੀਂ ਕੀ ਕਰੋਗੇ ਉਹ ਤੁਹਾਨੂੰ ਦੱਸਾਂਗੀ, ਠੀਕ ਹੈ। ਤੇ ਆਹ ਹੁਣ ਜਿਹੜਾ ਅੱਧੇ ਇੰਚ ਦੀ ਜਿਹੜੀ ਕਾਟ ਪਾਈ ਹੈ ਨਾ, ਇਹ ਆਏਗਾ ਇਸ ਤਰੀਕੇ ਦਾ ਕਾਲਰ ਨੈਕ ਦਾ ਗਲਾ। ਮੈਂ ਤੁਹਾਨੂੰ ਨਾਲ ਨਾਲ ਫੋਟੋ ਵਿੱਚ ਵੀ ਕਲੀਅਰ ਕਰ ਰਹੀ ਹਾਂ। ਇਹ ਜਦੋਂ ਤੁਸੀਂ ਇਸ ਤਰੀਕੇ ਦਾ ਬਣਾਉਣਾ ਹੈ ਨਾ, ਇਹਦੇ ਵਿੱਚ ਤੁਸੀਂ ਤੀਰੇ ਵਿੱਚ ਕੀ ਫਰਕ ਕਰਨਾ ਹੈ, ਜਿੰਨਾ ਵੀ ਤੁਹਾਡਾ ਪੂਰਾ ਤੀਰਾ ਹੈ ਨਾ, ਉਹਦੇ ਵਿੱਚ ਤੁਸੀਂ ਸਿਰਫ ਤੇ ਸਿਰਫ ਅੱਧਾ ਇੰਚ ਜਿਹੜਾ ਪਲੱਸ ਕਰਨਾ ਹੈ। ਤੇ ਉਹਨੂੰ ਜਦੋਂ ਆਪਾਂ ਡਬਲ ਫੋਲਡ ਕਰਾਂਗੇ ਤੇ ਇਹ ਆ ਜਾਏਗਾ 7.75 ਇੰਚ।
ਠੀਕ ਹੈ। ਹੁਣ ਜੇ ਕਿਸੇ ਨੂੰ 7.75 ਇੰਚ, 1.25 ਇੰਚ ਇਹ ਚੀਜ਼ਾਂ ਨਹੀਂ ਸਮਝ ਆ ਰਹੀਆਂ, ਤੇ ਇਹ ਵੀਡੀਓ ਮੇਰੀ ਸਭ ਤੋਂ ਪਹਿਲੀ ਇਹਦੇ ਉੱਤੇ ਹੀ ਹੈਗੀ ਹੈ, ਇੰਚੀ ਟੇਪ ਬਾਰੇ ਜਾਣਕਾਰੀ ਦੇ ਉੱਤੇ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ। ਹੁਣ ਅਗਲਾ ਜਿਹੜਾ ਪੁਆਇੰਟ ਹੈ, ਉਹ ਹੈਗਾ ਸਾਡਾ 3 ਇੰਚ ਤੱਕ ਦੇ ਗਲੇ, ਠੀਕ ਹੈ। 0 ਤੋਂ ਬਾਅਦ 1 ਇੰਚ, 2 ਇੰਚ, 3 ਇੰਚ ਤੱਕ ਜਿਹੜੇ ਵੀ ਤੁਹਾਡੇ ਗਲੇ ਨੇ, ਠੀਕ ਹੈ, ਜਿਨ੍ਹਾਂ ਦੀ ਡੂੰਘਾਈ ਜਿਹੜੀ ਹੈ ਉਹ 3 ਇੰਚ ਤੱਕ ਰਹੂਗੀ, ਉਹਨਾਂ ਵਾਸਤੇ ਵੀ ਇਸ ਤਰੀਕੇ ਨਾਲ ਬਾਕਸ ਬਣਾ ਦੇਣਾ। ਇਹ ਮੈਂ ਤੁਹਾਨੂੰ ਇਸ ਤਰੀਕੇ ਨਾਲ ਆਰਾਮ ਨਾਲ ਇਸ ਕਰਕੇ ਸਮਝਾ ਰਹੀ ਹਾਂ ਤਾਂ ਕਿ ਤੁਸੀਂ ਤਰੀਕੇ ਨਾਲ ਸਮਝ ਸਕੋ, ਤੁਹਾਨੂੰ ਇਹ ਨਾ ਲੱਗੇ ਵੀ ਇਹ ਕਾਹਲੀ ਕਾਹਲੀ ਬੋਲ ਗਏ ਆ, ਮੈਨੂੰ ਸਮਝ ਨਹੀਂ ਲੱਗੇ, ਠੀਕ ਹੈ, ਤੁਹਾਨੂੰ ਘਾਲਾ ਮਾਲਾ ਨਾ ਲੱਗੇ ਕਿਸੇ ਚੀਜ਼ ਦਾ। ਆਹ ਦੇਖੋ ਜੀ, ਹੁਣ ਮੈਂ 1 ਇੰਚ ਦੇ ਉੱਤੇ ਵੀ ਇਸ ਤਰੀਕੇ ਨਾਲ ਜੇ ਤੁਸੀਂ ਬਣਾਓਗੇ ਜਾਂ ਫਿਰ 2 ਇੰਚ ਡੂੰਘੇ ਉੱਤੇ ਬਣਾਓਗੇ ਜਾਂ 3 ਇੰਚ, ਠੀਕ ਹੈ ਜੀ, ਇਸ ਤਰੀਕੇ ਤੱਕ ਜਦੋਂ ਵੀ ਤੁਹਾਡੇ ਗਲੇ ਹੋਣਗੇ। ਆਹ ਦੇਖੋ, ਪਹਿਲਾਂ ਹੁਣ 0, 0.5, ਅੱਧਾ ਇੰਚ ਦਾ ਮਤਲਬ 1 ਇੰਚ, 2 ਇੰਚ, 3 ਇੰਚ, ਠੀਕ ਹੈ। ਤੇ ਇਹ ਫੋਟੋ ਦੇ ਅਨੁਸਾਰ ਹੀ ਜਿਹੜੇ ਗਲੇ ਹੋਣਗੇ ਨਾ, ਜਿਹੜੀ ਹੁਣ ਮੈਂ ਤੁਹਾਨੂੰ ਫੋਟੋ ਦਿਖਾਈ ਹੈ ਨਾ, ਉਹਦੇ ਅਕੋਰਡਿੰਗ ਜੇ ਤੁਹਾਡਾ ਗਲਾ ਹੋਊਗਾ ਤੇ ਤੁਹਾਡਾ ਤੀਰਾ ਜਿਹੜਾ ਪੂਰਾ ਪੂਰਾ ਹੀ ਰਹੇਗਾ। 15 ਇੰਚ ਸੀ ਮੇਰਾ ਪੂਰਾ ਤੀਰਾ, ਉਹਦਾ ਅੱਧ ਕਰ ਲਿਆ ਤਾਂ ਉਹ ਆ ਗਿਆ 7.5 ਇੰਚ। ਮੈਂ 7.5 ਇੰਚ ਤੇ ਇੱਕ ਨਿਸ਼ਾਨ ਲਗਾ ਤਾ, ਇਹਦੇ ਵਿੱਚ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਸਾਡਾ 1 ਇੰਚ ਹੋਰ ਆਪਾਂ ਥੱਲੇ ਵੱਧ ਜਾਂਦੇ ਹਾਂ, ਯਾਨੀ ਕਿ 4 ਇੰਚ ਨੂੰ। 4 ਇੰਚ ਵਾਲਾ ਆ ਜਾਂਦਾ ਆਪਣਾ ਬੋਟ ਨੈਕ ਵਾਲੇ ਪਾਸੇ, ਠੀਕ ਹੈ। ਇਹ 4 ਇੰਚ ਦਾ। ਬੋਟ ਨੈਕ ਦੀ ਜਿਹੜੀ ਸ਼ੇਪ ਹੈ, ਥੋੜ੍ਹੀ ਜਿਹੀ ਬੇੜੀ ਵਾਂਗੂ ਆਡੀ ਜਾਂਦੀ ਹੈ, ਉਹ ਗੋਲਾਈ ਵਿੱਚ ਨਹੀਂ ਜਾਂਦੀ। ਜਿਵੇਂ ਬੇੜੀ ਦੀ ਸ਼ੇਪ ਹੁੰਦੀ ਹੈ ਨਾ, ਤਕਰੀਬਨ ਉਸ ਤਰੀਕੇ ਦੀ ਇਹਦੀ ਸ਼ੇਪ ਆਉਂਦੀ ਹੈ, ਠੀਕ ਹੈ। ਹੁਣ ਇਹਦੇ ਵਾਸਤੇ ਜਿਹੜਾ ਤੁਸੀਂ ਤੀਰਾ ਲਓਗੇ, ਉਹ ਤੁਸੀਂ ਲਓਗੇ ਪੂਰਾ ਦਾ ਪੂਰਾ 15 ਇੰਚ, ਮਤਲਬ 15 ਇੰਚ। ਜੇ ਤੁਹਾਡਾ 12 ਇੰਚ ਹੈ ਤਾਂ ਤੁਸੀਂ 6 ਇੰਚ 'ਤੇ ਨਿਸ਼ਾਨ ਲਗਾਇਓ, ਜਿੰਨਾ ਵੀ ਤੁਹਾਡਾ ਹੈਗਾ, ਠੀਕ ਹੈ। ਉਸ ਤੋਂ ਬਾਅਦ ਆਪਣੇ ਜਿਹੜੇ ਆ ਜਾਂਦੇ ਆ ਥੋੜ੍ਹੇ ਛੋਟੇ ਗਲੇ, ਬੋਟ ਨੈਕ ਤੋਂ ਥੋੜ੍ਹੇ ਵੱਡੇ ਆ ਜਾਂਦੇ ਆ, ਪਰ ਪੈਨਾਂ ਦੇ ਵਿੱਚੋਂ ਛੋਟੇ ਹੁੰਦੇ, ਜਿਹੜੇ ਕਿ 5 ਇੰਚ 'ਤੇ ਆ ਜਾਂਦੇ ਆ। 5 ਇੰਚ ਵਾਸਤੇ ਤੁਸੀਂ ਕੀ ਕਰਨਾ, ਇਹਦੇ ਵਿੱਚੋਂ ਤੁਸੀਂ ਸਿਰਫ ਅੱਧਾ ਇੰਚ ਹੋਰ ਘੱਟ ਕਰ ਦੇਣਾ ਹੈ, ਠੀਕ ਹੈ। ਹੁਣ ਮੈਂ ਡਬਲ ਫੋਲਡ ਦੇ ਹਿਸਾਬ ਨਾਲ ਹੀ ਚੱਲ ਰਹੀ ਹਾਂ। ਟੋਟਲ ਤੀਰੇ ਵਿੱਚੋਂ ਤੁਹਾਡਾ 1 ਇੰਚ ਘੱਟ ਹੋ ਗਿਆ, ਤੇ ਜੇ ਆਪਾਂ ਡਬਲ ਕਰੀਏ ਤੇ ਇਸ ਤਰੀਕੇ ਨਾਲ ਅੱਧਾ ਇੰਚ ਘੱਟ ਕਰ ਦੇਣਾ ਹੋਰ, ਯਾਨੀ ਕਿ ਇਹ 14 ਇੰਚ ਤਿਆਰ ਹੈ ਤੇ ਆਪਣਾ ਜਿਹੜਾ ਹੈਗਾ ਸੀ ਟੋਟਲ ਉਹ 15 ਇੰਚ ਸੀ। ਹੁਣ ਆ ਜਾਂਦੇ ਹਾਂ 6 ਇੰਚ ਵਾਲੇ ਗਲੇ 'ਤੇ, ਜੋ ਤੁਸੀਂ 6 ਇੰਚ ਗਲਾ ਡੂੰਘਾ ਰੱਖੋਗੇ, ਠੀਕ ਹੈ। ਤੇ ਇਸ ਤਰੀਕੇ ਦੇ ਨਾਲ ਤੁਸੀਂ ਇੱਥੋਂ ਫਿਰ ਅੱਧਾ ਇੰਚ ਹੀ ਘੱਟ ਕਰ ਦੇਣਾ। ਜਿਉਂ ਜਿਉਂ ਤੁਹਾਡੇ ਗਲੇ ਦੀ ਚੌੜਾਈ ਜਿਹੜੀ ਉਹ ਵੱਧਦੀ ਜਾਏਗੀ, ਜਿਹੜੀ ਤੀਰੇ ਦੇ ਹੈਗਾ ਨਾ, ਉਹ ਸਾਡਾ ਉਸ ਹਿਸਾਬ ਦੇ ਨਾਲ ਘਟਦਾ ਜਾਊਗਾ। ਹੁਣ ਆ ਗਏ 7 ਇੰਚ ਦੇ ਉੱਤੇ। 7 ਇੰਚ ਦਾ ਜਦੋਂ ਵੀ ਤੁਸੀਂ ਗਲਾ ਬਣਾਓਗੇ, ਤੁਸੀਂ ਇਸ ਤਰੀਕੇ ਦਾ ਬਾਕਸ ਤਿਆਰ ਕਰੋਗੇ ਨਾ, ਉਹਦੇ ਵਾਸਤੇ ਤੁਸੀਂ ਇੱਥੋਂ ਅੱਧਾ ਇੰਚ ਜਿਹੜਾ ਉਹ ਫੇਰ ਘਟਾ ਦੇਣਾ, ਠੀਕ ਹੈ।
ਇਸ ਤਰੀਕੇ ਨਾਲ। ਇਹ ਮੈਂ ਤੁਹਾਨੂੰ ਅੱਗੇ ਜਾ ਕੇ ਸਮਝਾਉਂਗੀ ਕਿ ਇਹ ਜਿਹੜਾ ਤੀਰਾ ਹੈਗਾ ਆਪਾਂ ਕਿਉਂ ਘਟਾ ਰਹੇ ਹਾਂ, ਠੀਕ ਹੈ। ਹੁਣ ਮੈਂ ਤੁਹਾਨੂੰ ਇੱਕ ਵਾਰੀ ਦੱਸ ਦਿੰਦੀ ਹਾਂ ਕਿ ਜਿਹੜਾ ਤੀਰਾ ਲੈਣ ਦਾ ਇੱਕ ਜਿਹੜਾ ਤਰੀਕਾ ਹੈ, ਪਹਿਲਾਂ ਮੈਂ ਤੁਹਾਨੂੰ ਤਰੀਕਾ ਸਿੱਖ ਲਈਏ। ਤਾਂ ਦੋਸਤੋ, ਆਹ ਦੇਖੋ, ਜਿਵੇਂ ਸਾਡਾ ਬਾਡੀ ਤੇ ਬਾਂਹ ਦੇ ਵਿੱਚ ਇੱਕ ਲਾਈਨ ਹੁੰਦੀ ਹੈ, ਠੀਕ ਹੈ। ਜਿਹੜੀ ਲਾਈਨ ਹੁੰਦੀ ਹੈ ਨਾ, ਉਹਨੂੰ ਤੁਸੀਂ ਦੇਖਣਾ ਹੈ। ਮੈਂ ਬੈਕ ਦਾ ਤੁਹਾਨੂੰ ਨਹੀਂ ਦਿਖਾ ਸਕਦੀ, ਇਸ ਕਰਕੇ ਮੈਂ ਫਰੰਟ ਤੋਂ ਹੀ ਤੁਹਾਨੂੰ ਦਿਖਾ ਰਹੀ ਹਾਂ, ਠੀਕ ਹੈ ਜੀ। ਇਹ ਲਾਈਨ ਨੂੰ ਜਿਹੜਾ ਹੈਗਾ ਨਾ, ਆਪਾਂ ਸਿੱਧੇ ਹੀ ਲੈ ਕੇ ਜਾਣਾ ਹੈ, ਠੀਕ ਹੈ, ਪਰ ਬੈਕ ਤੋਂ। ਫਰੰਟ ਤੋਂ ਜਿਹੜਾ ਆਉਂਦਾ ਹੈ, ਫਰੰਟ ਤੋਂ ਆਪਣੇ ਫਰਕ ਹੋਏਗਾ। ਫਰੰਟ ਵਾਲੀ ਜਗ੍ਹਾ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਬੈਕ ਪੁਆਇੰਟ ਦੇ ਮੁਕਾਬਲੇ, ਠੀਕ ਹੈ। ਪਰ ਮੈਨੂੰ ਜਿੱਥੇ ਮੇਰਾ ਬੈਕ ਪੁਆਇੰਟ ਪਤਾ ਹੈ ਨਾ, ਮੈਂ ਉੱਥੇ ਇੰਚੀ ਟੇਪ ਰੱਖ ਲਿਆ। ਇਸ ਤਰੀਕੇ ਦੇ ਨਾਲ ਤੁਸੀਂ ਰੱਖਣਾ ਹੈ, ਠੀਕ ਹੈ। ਤੇ ਇਹਨੂੰ ਜਦੋਂ ਤੁਸੀਂ ਮੈਜਰ ਕਰੋਗੇ ਤਾਂ ਤੁਹਾਡਾ ਫਿਰ ਵੀ 15 ਇੰਚ ਹੀ ਆਏਗਾ, ਕਿਉਂਕਿ ਜਿੱਥੇ ਮੇਰਾ ਤੀਰਾ ਹੈ ਨਾ, ਮੈਂ ਇਹਨੂੰ ਉੱਥੇ ਹੀ ਰੱਖ ਰਹੀ ਹਾਂ। ਹੁਣ ਅਸੀਂ ਅਗਲੇ ਗਲੇ ਦੀ ਲੰਬਾਈ 'ਤੇ ਚੱਲਦੇ ਹਾਂ। ਇਹ ਆ ਰਿਹਾ 8 ਇੰਚ, ਠੀਕ ਹੈ। ਇਹ ਥੋੜ੍ਹਾ ਜਿਹਾ ਡੂੰਘਾ ਗਲਾ ਆ ਜਾਂਦਾ, ਬਹੁਤ ਜ਼ਿਆਦਾ ਵੀ ਨਹੀਂ ਹੁੰਦਾ, ਠੀਕ ਠਾਕ ਹੁੰਦਾ 8 ਇੰਚ ਦੇ ਵਿੱਚ, ਠੀਕ ਹੈ। ਤੇ ਇੱਥੇ ਆਪਾਂ ਜਿਹੜਾ ਤੀਰਾ ਹੈ ਉਹਨੂੰ ਅੱਧਾ ਇੰਚ ਹੋਰ ਘਟਾ ਦੇਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ 9 ਇੰਚ ਵਾਲੇ ਗਲੇ 'ਤੇ। 9 ਇੰਚ ਦੇ ਉੱਤੇ ਆਪਾਂ ਫਿਰ ਇਸੇ ਤਰੀਕੇ ਨਾਲ ਇੱਕ ਨਿਸ਼ਾਨ ਲਗਾ ਲੈਣਾ ਤੇ ਇਸ ਤਰੀਕੇ ਨਾਲ ਇਹਨੂੰ ਮਿਲਾ ਕੇ ਫਿਰ ਇੱਕ ਬਾਕਸ ਜਿਹਾ ਬਣਾ ਲੈਣਾ। ਤੇ ਇੱਥੋਂ ਫਿਰ ਆਪਾਂ ਰਾਊਂਡ ਵਿੱਚ ਸ਼ੇਪ ਦੇ ਦੇਣੀ ਹੈ। ਇਹ ਸਾਡਾ ਆ ਜਾਏਗਾ 9 ਇੰਚ ਵਾਲਾ ਗਲਾ, ਠੀਕ ਹੈ। ਮੈਂ ਥੋੜ੍ਹਾ ਟਾਈਮ ਲੈ ਰਹੀ ਹਾਂ, ਥੋੜ੍ਹਾ ਸਲੋ ਸਲੋ ਕਰ ਰਹੀ ਹਾਂ, ਤਾਂ ਕਿ ਜਿਹੜੇ ਨਵੇਂ ਨੇ ਉਹ ਤਰੀਕੇ ਨਾਲ ਸਮਝ ਸਕਣ। ਤੇ ਉੱਤੋਂ ਤੀਰੇ ਨੂੰ ਆਪਾਂ ਫਿਰ ਅੱਧਾ ਇੰਚ ਜਿਹੜਾ ਉਹ ਘੱਟ ਕਰ ਦੇਣਾ। ਤੇ ਹੁਣ ਤੁਸੀਂ ਇਹ ਦੇਖੋ ਕਿ ਆਹ ਜਿਹੜਾ ਆਪਣਾ ਤੀਰਾ ਹੈ ਨਾ, ਇਹ 5 ਇੰਚ ਤੱਕ ਰਹਿ ਗਿਆ, ਘੱਟ ਕਰ ਕਰਕੇ ਕਰ ਕਰਕੇ। ਜਿੰਨਾ ਵੀ ਤੁਹਾਡਾ ਸਾਈਜ਼ ਹੋਵੇ, ਜਿੰਨਾ ਵੀ ਤੁਹਾਡਾ ਜਿਹੜਾ ਤੀਰਾ ਹੈ ਉਹ ਨਿਕਲੇ, ਤੁਸੀਂ ਇਹਨੂੰ 5 ਇੰਚ ਤੋਂ ਥੱਲੇ ਨਹੀਂ ਖੜਨਾ। ਇੰਨੀ ਗੱਲ ਦਾ ਤੁਸੀਂ ਧਿਆਨ ਰੱਖਿਓ ਜੀ, ਠੀਕ ਹੈ। ਨਹੀਂ ਤੇ ਤੁਹਾਡਾ ਤੀਰਾ ਜਿਹੜਾ ਉਹ ਬਿਲਕੁਲ ਹੀ ਖਤਮ ਹੋ ਜਾਏਗਾ, ਕਿਉਂਕਿ 2.5-3 ਇੰਚ ਮੋਢੇ ਨੂੰ ਵੀ ਚਾਹੀਦਾ, ਗਲੇ ਨੂੰ ਵੀ ਚਾਹੀਦਾ ਤੇ ਮੋਢੇ ਨੂੰ ਵੀ ਆਪਣਾ ਜਿਹੜਾ ਹਿੱਸਾ ਉਹ ਚਾਹੀਦਾ, ਠੀਕ ਹੈ। ਮੋਢਾ ਬਣਾਉਣ ਵਾਸਤੇ ਵੀ ਸਾਨੂੰ ਥੋੜ੍ਹਾ ਬਹੁਤ ਕੱਪੜਾ ਚਾਹੀਦਾ ਹੈ ਨਾ। ਤੇ 5 ਇੰਚ ਤੋਂ ਥੱਲੇ ਤੁਸੀਂ ਇਹਨੂੰ ਨਹੀਂ ਖੜਨਾ। ਉਸ ਤੋਂ ਬਾਅਦ ਤੁਹਾਡਾ 9 ਇੰਚ ਤੋਂ ਬਾਅਦ 10 ਇੰਚ, 11 ਇੰਚ, ਜਿੰਨਾ ਵੀ ਹੋ ਜਾਏ, ਜਿੱਥੇ ਵੀ ਤੁਹਾਡਾ 5 ਇੰਚ ਆ ਜਾਏ ਤੁਹਾਡੇ ਤੀਰੇ ਦੇ ਹਿਸਾਬ ਨਾਲ, ਤੁਹਾਡਾ ਭਾਵੇਂ 16 ਹੈ ਭਾਵੇਂ 17 ਹੈ, ਠੀਕ ਹੈ, ਤਾਂ ਜਿੰਨਾ ਮਰਜ਼ੀ ਘੱਟ ਹੈ, ਤੁਸੀਂ ਉਹਨੂੰ 5 ਇੰਚ ਤੋਂ ਘੱਟ ਨਹੀਂ ਰੱਖਣਾ ਜੀ, ਠੀਕ ਹੈ। ਤਾਂ ਚਲੋ ਹੁਣ ਮੈਂ ਤੁਹਾਨੂੰ ਇੱਕ ਹੋਰ ਤਰੀਕੇ ਨਾਲ ਜਿਹੜਾ ਥੋੜ੍ਹਾ ਬਹੁਤਾ ਸਮਝਾ ਦਿੰਦੀ ਹਾਂ ਇੱਕ ਡਰਾਇੰਗ ਦੇ ਜ਼ਰੀਏ। ਆਹ ਦੇਖੋ ਜੀ, ਜਿਵੇਂ ਹੁਣ ਸਾਡਾ ਇਹ ਤੀਰਾ ਹੈ, ਠੀਕ ਹੈ। ਹੁਣ ਮੈਂ ਇਹਨੂੰ ਟਾਈਮ ਟਾਈਮ ਦੇ ਉੱਤੇ ਪੂਰਾ ਪੂਰਾ ਕਿਉਂ ਰੱਖਿਆ ਤੇ ਘਟਾਇਆ ਕਿਉਂ, ਮੈਂ ਤੁਹਾਨੂੰ ਜ਼ੀਰੋ ਤੋਂ ਸਮਝਾ ਦਿੰਦੀ ਹਾਂ। ਜ਼ੀਰੋ ਤੋਂ ਜਿਹੜਾ ਗਲਾ ਹੈ ਸਾਡਾ ਉਹ ਬਿਲਕੁਲ ਸਟ੍ਰੇਟ ਰਹੂਗਾ, ਠੀਕ ਹੈ। ਤੇ ਜਿਹੜਾ ਤੀਰਾ ਵਾ ਉਹ ਵੀ ਸਾਡਾ ਸਟ੍ਰੇਟ ਰਹੂਗਾ, ਠੀਕ ਹੈ। ਉਹਨੂੰ ਕਿਉਂਕਿ ਜਗ੍ਹਾ ਨਹੀਂ ਮਿਲੇਗੀ, ਇਸ ਕਰਕੇ ਆਪਾਂ ਉਹਨੂੰ ਵੱਧ ਰੱਖਿਆ ਹੈ। ਜਦੋਂ ਆਪਾਂ ਥੋੜ੍ਹਾ ਜਿਹਾ ਡੀਪ ਚੱਲ ਜਾਂਗੇ ਨਾ, ਅੱਧੇ ਇੰਚ, ਗਲਾ ਥੋੜ੍ਹਾ ਜਿਹਾ ਖੁੱਲ੍ਹ ਜਾਏਗਾ, ਇਸ ਚੀਜ਼ ਦਾ ਵੀ ਤੁਸੀਂ ਧਿਆਨ ਰੱਖਿਓ, ਠੀਕ ਹੈ। ਤੇ ਇਸ ਕਰਕੇ ਆਪਾਂ ਸਾਰੇ ਤੀਰੇ ਵਿੱਚ ਸਿਰਫ ਅੱਧਾ ਇੰਚ ਪਲੱਸ ਕੀਤਾ। ਪਹਿਲਾਂ ਆਪਾਂ 1 ਇੰਚ ਕੀਤਾ ਸੀ, ਹੁਣ ਆਪਾਂ ਅੱਧਾ ਇੰਚ ਪਲੱਸ ਕਰਨਾ ਇਸ ਤਰੀਕੇ ਨਾਲ, ਕਿਉਂਕਿ ਜਿਉਂ-ਜਿਉਂ ਗਲਾ ਡੂੰਘਾ ਹੁੰਦਾ ਜਾਏਗਾ ਨਾ, ਤਿਉਂ-ਤਿਉਂ ਜਿਹੜਾ ਸਾਡਾ ਪਿੱਛੋਂ ਦਾ ਬੈਕ ਦਾ ਹਿੱਸਾ ਹੈ ਨਾ, ਉਹ ਥੋੜ੍ਹਾ ਖੁੱਲ੍ਹਦਾ ਜਾਊਗਾ। ਤੀਰੇ ਨੂੰ ਆਪਣੇ ਹਿਸਾਬ ਨਾਲ ਆਪਣੀ ਜਗ੍ਹਾ ਮਿਲ ਜੇਗੀ। ਜੇ ਆਪਾਂ ਡੀਪ ਗਲੇ ਉੱਤੇ ਪੂਰਾ ਪੂਰਾ ਤੀਰਾ ਰੱਖਾਂਗੇ ਨਾ, ਤਾਂ ਉਹ ਸਾਡੇ ਮੋਢੇ ਤੋਂ ਲਮਕਣਾ ਸ਼ੁਰੂ ਹੋ ਜਾਊਗਾ। ਆਹ ਦੇਖੋ, ਹੁਣ ਤੁਹਾਡਾ 3 ਇੰਚ, 4 ਇੰਚ, ਠੀਕ ਹੈ, ਜਿੰਨਾ ਵੀ ਤੁਹਾਡਾ ਹੈਗਾ 1 ਤੋਂ 3 ਇੰਚ ਤੱਕ ਤੁਹਾਡਾ ਜਿੰਨਾ ਵੀ ਹੈਗਾ ਨਾ, ਉਹ ਤੁਹਾਡਾ ਆਪਣੇ ਆਪ ਖੁੱਲ੍ਹਦਾ ਜਾਊਗਾ। ਤੇ ਆਪਾਂ ਇੱਥੋਂ ਤੀਰੇ ਨੂੰ ਥੋੜ੍ਹਾ ਥੋੜ੍ਹਾ ਘਟਾ ਦਾਂਗੇ, ਕਿਉਂਕਿ ਗਲਾ ਫੈਲ ਗਿਆ, ਉਹਨੇ ਤੀਰੇ ਨੂੰ ਉਹਦੀ ਜਗ੍ਹਾ ਦੇ ਦੇਣੀ ਹੈ, ਠੀਕ ਹੈ। ਤੀਰਾ ਆਪਣੀ ਜਗ੍ਹਾ ਦੇ ਉੱਤੇ ਐਡਜਸਟ ਰਹੇਗਾ। ਤੇ ਉਸ ਤੋਂ ਬਾਅਦ ਸਾਡਾ ਜਿਹੜਾ ਦੂਸਰਾ ਹੈਗਾ, ਥੋੜ੍ਹਾ ਹੋਰ ਡੀਪ ਗਲਾ ਜਿਹੜਾ ਹੈਗਾ, ਉਹ ਹੋਰ ਜ਼ਿਆਦਾ ਫੈਲ ਜਾਏਗਾ। ਕਹਿਣ ਦਾ ਮਤਲਬ ਇਹ ਵਾ ਵੀ ਜਿੰਨਾ ਸਾਡਾ ਗਲਾ ਡੀਪ ਹੁੰਦਾ ਜਾਏਗਾ, ਸਾਡਾ ਗਲਾ ਜਿਹੜਾ ਫੈਲਦਾ ਜਾਏਗਾ, ਠੀਕ ਹੈ। ਸਾਡੀ ਬੋਡੀ ਸ਼ੇਪ ਦੇ ਹਿਸਾਬ ਦੇ ਨਾਲ ਉਹਨੇ ਆਪੇ ਐਡਜਸਟ ਹੋ ਜਾਣਾ ਤੇ ਤੀਰਾ ਆਪਾਂ ਪਹਿਲਾਂ ਹੀ ਘੱਟ ਰਵਾਂਗੇ ਤੇ ਸਹੀ ਹੈ, ਠੀਕ ਹੈ। ਉਹ ਤੁਹਾਡਾ ਟਾਈਮ ਟਾਈਮ ਦੇ ਨਾਲ ਵੱਧਦਾ ਜਾਏਗਾ। ਤੇ ਹੁਣ ਮੈਂ ਤੁਹਾਨੂੰ ਇੱਕ ਹੋਰ ਆਸਾਨ ਤਰੀਕਾ ਦੱਸਦੀ ਹਾਂ। ਦੋਸਤੋ, ਆਹ ਦੇਖੋ, ਹੁਣ ਮੈਂ ਤੁਹਾਨੂੰ ਇੱਕ ਹੋਰ ਦੂਸਰਾ ਤਰੀਕਾ ਦੱਸ ਰਹੀ ਹਾਂ, ਆਸਾਨ ਜਿਹਾ। ਦੂਸਰਾ ਨਹੀਂ, ਤੀਸਰਾ ਹੀ ਹੋ ਗਿਆ ਅੱਵਲ ਤੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਿੰਪਲ ਤਰੀਕੇ ਨਾਲ ਤੀਰਾ ਲੈਣਾ ਦੱਸਿਆ ਸੀ, ਉਸ ਤੋਂ ਬਾਅਦ ਮੈਂ ਤੁਹਾਨੂੰ ਦੂਸਰੇ ਤਰੀਕੇ ਨਾਲ ਦੱਸਿਆ, ਜਿਸ ਤਰੀਕੇ ਨਾਲ ਆਪਾਂ ਬੋਡੀ ਦੀ ਜਿਹੜੀ ਲਾਈਨ ਹੈ ਉਹਨੂੰ ਲੈਣਾ ਹੈ, ਤੇ ਇੱਕ ਹੈ ਤੀਸਰਾ ਤਰੀਕਾ ਹੈ, ਠੀਕ ਹੈ। ਜੇ ਤੇ ਤੁਹਾਡੇ ਕੋਲ ਕੋਈ ਹੈਗਾ, ਤੁਸੀਂ ਉਹਦੀ ਬੋਡੀ ਤੋਂ ਵੀ ਨਾਪ ਲੈ ਸਕਦੇ ਹੋ, ਠੀਕ ਹੈ। ਪਰ ਜੇ ਤੁਸੀਂ ਬਿਲਕੁਲ ਕੱਚੇ ਹੋ, ਆਪਣੇ ਉੱਤੇ 2, 4, 10 ਵਾਰੀ ਆਪਣੇ ਉੱਤੇ ਪ੍ਰੈਕਟਿਸ ਜ਼ਰੂਰ ਕਰੋ ਤੇ ਆਪਣਾ ਤੀਰਾ ਬਾਰ-ਬਾਰ ਨੋਟ ਕਰੋ। ਵੇਖੋ ਕਿ ਤੁਹਾਡਾ ਕਿੱਥੇ ਤੁਹਾਨੂੰ ਕਿੰਨੀ ਗਲਤੀ ਹੁੰਦੀ ਹੈ। ਕਮ ਸੇ ਕਮ 10 ਵਾਰੀ ਤਾਂ ਤੁਸੀਂ ਆਪਣਾ ਨੋਟ ਦੇ ਉੱਤੇ ਨਾ, ਕਾਪੀ ਦੇ ਉੱਤੇ ਲਿਖੋ ਜ਼ਰੂਰ ਕਿ ਤੁਹਾਨੂੰ ਤੀਰਾ ਲੈਣ ਦੇ ਵਿੱਚ ਕਿੰਨੀ ਵਾਰੀ ਜਿਹੜੀ ਪ੍ਰੋਬਲਮ ਹੈ ਉਹ ਆਈ ਹੈ। ਹੌਲੀ ਹੌਲੀ ਜਿੰਨੀ ਪ੍ਰੈਕਟਿਸ ਕਰੋਗੇ, ਤੁਹਾਡਾ ਸਹੀ ਹੋ ਜਾਏਗਾ, ਠੀਕ ਹੈ। ਆਹ ਦੇਖੋ, ਹੁਣ ਇਸ ਤਰੀਕੇ ਨਾਲ ਨਾ ਮੈਂ ਇੰਚੀ ਟੇਪ ਨੂੰ ਇਸ ਤਰ੍ਹਾਂ ਲਗਾ ਕੇ ਸੈੱਟ ਕਰ ਲਿਆ ਇਹਨੂੰ ਮੈਂ ਸੂਈਆਂ ਦੇ ਨਾਲ, ਠੀਕ ਹੈ। ਬਾਂਹ ਦੀ ਗੋਲਾਈ ਦੇ ਹਿਸਾਬ ਨਾਲ ਨਾ ਮੈਂ ਇਹਨੂੰ ਸੈੱਟ ਕਰ ਲੈਣਾ ਇਸ ਤਰੀਕੇ ਨਾਲ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਸੈੱਟ ਕਰ ਲਿਓ। ਤੇ ਜੇ ਤੇ ਤੁਸੀਂ ਕਿਸੇ ਹੋਰ ਦਾ ਲੈ ਰਹੇ ਹੋ, ਤੇ ਉਹਨਾਂ ਨੂੰ ਤੁਸੀਂ ਇੱਦਾਂ ਹੀ ਬਾਜੂ ਦੇ ਵਿੱਚ ਪਕੜਾ ਕੇ ਉਹਨਾਂ ਨੂੰ ਇੰਨਾ ਕਹਿਣਾ ਵੀ ਬਾਹਾਂ ਤੁਸੀਂ ਥੱਲੇ ਰੱਖਣੀਆਂ, ਠੀਕ ਹੈ। ਤੇ ਆਹ ਦੇਖੋ, ਆਹ ਤੀਰਾ ਤੁਸੀਂ ਆਪਣਾ ਜਿੰਨਾ ਵੀ ਲਓਗੇ ਨਾ, ਤੁਹਾਡੀ ਬਿਲਕੁਲ ਐਗਜ਼ੈਕਟ ਜਿਹੜੀ ਤੀਰੇ ਦੀ ਜਿਹੜੀ ਲੋਕੇਸ਼ਨ ਹੈ ਉਹ ਨਿਕਲ ਆਊਗੀ, ਠੀਕ ਹੈ। ਮੈਂ ਆਪਣਾ ਅਗਲੇ ਵਾਲੀ ਲਾਈਨ ਦੇ ਹਿਸਾਬ ਨਾਲ ਨਹੀਂ ਕਰ ਰਹੀ, ਜਿੰਨਾ ਮੇਰਾ ਤੀਰੇ ਦੀ ਮੈਨੂੰ ਜਿੱਥੇ ਲੋੜ ਹੈ ਨਾ, ਮੈਂ ਉੱਥੇ ਹੀ ਇਹਨੂੰ ਸੈੱਟ ਕਰ ਰਹੀ ਹਾਂ। ਮੇਰਾ ਫਿਰ ਵੀ 15 ਇੰਚ ਹੀ
ਅੱਜ ਦੀ ਵੀਡੀਓ ਜੇ ਫਿਰ ਵੀ ਤੁਹਾਨੂੰ ਤੀਰੇ ਨੂੰ ਲੈ ਕੇ ਕੋਈ ਵੀ ਡਾਊਟ ਹੋਵੇ ਤੀਰੇ ਦੇ ਬਾਰੇ ਵਿੱਚ, ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਕਮੈਂਟ ਕਰ ਸਕਦੇ ਹੋ ਤੇ ਪੁੱਛ ਸਕਦੇ ਹੋ, ਠੀਕ ਹੈ। ਤੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੱਧ ਤੋਂ ਵੱਧ ਲੋਕਾਂ ਨੂੰ ਸ਼ੇਅਰ ਕਰਿਓ ਤਾਂ ਕਿ ਜਿੰਨੇ ਲੋੜਵੰਦ ਲੋਕੀ ਨੇ ਉਹਨਾਂ ਤੱਕ ਇਹ ਵਾਲੀ ਵੀਡੀਓ ਪਹੁੰਚ ਸਕੇ। ਧੰਨਵਾਦ ਜੀ।